ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀਰ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਆਪਣਾ ਨਾਮ ਕਿਸ਼ੋਰ ਕੁਮਾਰ ਦੱਸਦਾ। ਉਮਰ ਕਰੀਬ 25-26 ਸਾਲ ਦੀ ਆ। ਹਿੰਦੀ ਬੋਲਦਾ, ਆਪਣਾ ਪਤਾ ਕਿਤੇ ਪਟਨਾ ਬਿਹਾਰ ਦੱਸ ਰਿਹਾ। ਲੁਧਿਆਣੇ ਪੀਏਯੂ ਦੇ ਗੇਟ ਨੰਬਰ 4 ਦੇ ਸਾਹਮਣੇ ਗਲੀਆਂ ਦੇ ਵਿੱਚ ਘੁੰਮਦਾ ਸੀ। ਬਹੁਤ ਮਾੜੀ ਹਾਲਤ, ਅਰਧ ਨਗਨ ਹਾਲਤ ਦੇ ਵਿੱਚ, ਪੈਰ ਸੁੱਜੇ ਹੋਏ ਆ, ਸੱਟਾਂ ਲੱਗੀਆਂ ਹੋਈਆਂ, ਇਸ਼ਨਾਨ ਕੀਤਿਆਂ ਜਿਵੇਂ ਸਾਲਾਂ ਬੱਧੀ ਬੀਤ ਗਏ ਹੁੰਦੇ ਆ। ਧੰਨਵਾਦ ਆ ਸਾਨੂੰ ਵੀਰ ਜਿਨ੍ਹਾਂ ਨੇ, ਗੁਰਮੇਲ ਸਿੰਘ ਜੀ ਉਹਨਾਂ ਨੇ ਦੱਸਿਆ, ਨਿਰਮਲ ਸਿੰਘ ਜੀ ਤੇ ਗੋਬਿੰਦ ਸਿੰਘ ਜੀ, ਤੇ ਜਿਹੜੇ ਉਸ ਵੀਰ ਨੂੰ ਸਾਡੇ ਤੱਕ ਲੈ ਕੇ ਆਏ, ਤੇ ਹੁਣ ਅਸੀਂ ਇਸ ਵੀਰ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਿਵੇਂ ਬਾਈ ਗੁਰਮੇਲ ਸਿੰਘ ਉਹਨਾਂ ਨੇ ਆਪਣਾ ਫਰਜ਼ ਨਿਭਾਇਆ, ਤੁਸੀਂ ਵੀ ਆਪਣਾ ਫਰਜ਼ ਨਿਭਾਇਓ ਇਸ ਵੀਰ ਦੀ ਵੀਡੀਓ ਨੂੰ ਸ਼ੇਅਰ ਕਰਕੇ। ਜੇ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰਕੇ, ਤਾਂ ਜੋ ਇਹ ਵੀਰ, ਇਹ ਨੌਜਵਾਨ ਮਾਂ ਦਾ ਪੁੱਤ ਆਪਣੇ ਘਰ ਜਾ ਸਕੇ। ਪਰ ਮਹਾਰਾਜ ਕਿਰਪਾ ਕਰਨ, ਇਹ ਵੀਰ ਜਿਵੇਂ ਹਜ਼ਾਰਾਂ ਹੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦੇ ਮੈਂਬਰ ਆਪੋ ਆਪਣੇ ਘਰਾਂ 'ਚ ਹੁਣ ਤੱਕ ਪਹੁੰਚ ਚੁੱਕੇ ਆ, ਉਹਨਾਂ ਵਾਂਗ ਇਹ ਵੀ ਆਪਣੇ ਘਰ ਆਪਣਿਆਂ ਦੇ ਵਿੱਚ ਜਾਵੇ।
ਅਸੀਂ ਜੀ ਇਹ ਲੁਧਿਆਣੇ ਤੋਂ ਯੂਨੀਵਰਸਿਟੀ ਗੇਟ ਨੰਬਰ 4 ਦੇ ਕੋਲੇ ਇਹ ਘੁੰਮਦਾ ਦੇਖਿਆ ਸੀ 5-7 ਦਿਨ ਤੋਂ ਅਸੀਂ। ਤਾਂ ਜਦੋਂ ਇਹਦੇ ਦੇਖਿਆ ਤੇ ਬੜਾ ਤਰਸ ਆਇਆ ਦੇਖ ਕੇ ਸਾਨੂੰ। ਮੇਰੇ ਨਾਲ ਮੇਰੇ ਵੀਰ ਨਰਮਲ ਸਿੰਘ ਠੇਕੇਦਾਰ ਜੀ ਮੁੱਲਾਪੁਰ ਤੋਂ ਆ, ਮੇਰੇ ਨਾਲ ਬਾਈ ਸਰਦਾਰ ਗੋਬਿੰਦ ਸਿੰਘ ਜੀ, ਇਹ ਦਾਖੇ ਪਿੰਡ ਤੋਂ ਆ। ਲੰਘੇ ਦੋ ਚਾਰ ਵਾਰੀ ਤਾਂ ਦੇਖਿਆ ਤੇ ਬੜੀ ਖਸਤਾ ਹਾਲਤ ਦੇ ਵਿੱਚ ਸੀਗਾ ਇਹ। ਤਾਂ ਸਾਨੂੰ ਦੇਖ ਕੇ ਦੁਕਾਨਾਂ ਵਾਲਿਆਂ ਨੇ ਸੰਪਰਕ ਕੀਤਾ ਸਾਰਿਆਂ ਨਾਲ, ਉਹ ਕਹਿੰਦੇ ਬੜਾ ਇਦਾਂ ਹੀ ਸੜਕ ਤੇ ਫਿਰਦਾ ਰਹਿੰਦਾ। ਤਾਂ ਸਾਨੂੰ ਫਿਰ ਯਾਦ ਆਇਆ ਮਨੁੱਖਤਾ ਦੀ ਸੇਵਾ ਵੀ ਸਾਡੇ ਬਿਲਕੁਲ ਸ਼ਹਿਰ ਦੇ ਨਾਲ ਹੀ ਬਾਈ ਮਿੰਟੂ ਜੀ ਜਿਹੜੀ ਸੇਵਾ ਕਰ ਰਹੇ ਮਨੁੱਖਤਾ ਦੀ ਸੇਵਾ, ਵੀ ਕਿਉਂ ਨਾ ਇੱਥੇ ਪਹੁੰਚਾਇਆ ਜਾਵੇ। ਤੇ ਅੱਜ ਅਸੀਂ DDR ਕਟਾ ਕੇ ਲੁਧਿਆਣੇ ਥਾਣੇ ਤੋਂ ਤਾਂ ਇੱਥੇ ਬਾਈ ਜੀ ਕੋਲੇ ਲੈ ਕੇ ਆਏ ਹਾਂ ਸੰਸਥਾ ਦੇ ਵਿੱਚ, ਮਨੁੱਖਤਾ ਦੀ ਸੇਵਾ ਦੇ ਵਿੱਚ, ਤੇ ਇਹਦੀ ਸਾਂਭ ਸੰਭਾਲ ਹੋ ਸਕੇ, ਕਿੱਥੋਂ ਦਾ ਹੈਗਾ, ਇਹਦਾ ਕੋਈ ਜਿਹੜਾ ਹੈਗਾ ਇਹਨੂੰ ਆਪਦੇ ਪਿੰਡ ਗਾਉਂ ਠੀਕ ਕਰਕੇ ਪਹੁੰਚਾਇਆ ਜਾਵੇ।